ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਸਭ ਦਾ? ਆਸ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਵਾਰ ਫਿਰ ਤੋਂ ਆਪਣੇ YouTube channel ਤੇ ਹਾਜ਼ਰ ਹਾਂ ਹਾਰਮੋਨੀਅਮ ਟਿਊਟੋਰੀਅਲ ਦੇ ਨਾਲ। ਇਹ ਟਿਊਟੋਰੀਅਲ ਦੋ ਸੌ ਪਚਾਨਵੇਂ ਗਾਣਾ ਜੋ ਕਿ sidhu moosewala ਹੁਣਾਂ ਨੇ ਗਾਇਆ ਹੋਇਆ ਏ, ਸਾਰਿਆਂ ਨੇ ਸੁਣਿਆ ਏ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਨੇ ਇਹ ਗਾਣਾ ਸੁਣਿਆ ਤੇ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਉਸ ਗਾਣੇ ਦਾ ਮੈਂ ਟਿਊਟੋਰੀਅਲ ਲੈ ਕੇ ਹਾਜ਼ਰ ਹਾਂ, ਕਿਉਂਕਿ ਟੋਟਲੀ ਸਭ ਨੂੰ ਇਹ ਗਾਣਾ ਯਾਦ ਹੀ ਹੈ। ਕੰਪੋਜੀਸ਼ਨ ਵੀ ਗਾਣੇ ਦੀ ਇੱਦਾਂ ਹੈ ਕਿ ਸਿੰਪਲ ਆ ਤੇ ਹਰ ਇੱਕ ਇਹਨੂੰ ਗਾ ਸਕਦਾ ਏ। ਤੇ ਜੇ ਇਹੀ ਗਾਣਾ ਆਪਾਂ ਹਾਰਮੋਨੀਅਮ ਤੇ ਨਾਲ ਗਾਵਾਂਗੇ ਤਾਂ ਹੋਰ ਵੀ ਵਧੀਆ ਸਾਊਂਡ ਕਰਦਾ ਏ। ਤੇ ਉਹੀ ਮੈਂ ਟਿਊਟੋਰੀਅਲ ਲੈ ਕੇ ਹਾਜ਼ਰ ਹਾਂ। ਇਹਦਾ ਜਿਹੜਾ ਸੁਰ ਆ ਉਹ ਜੇ ਪੰਜਾਬੀ ਵਿੱਚ ਆਪਾਂ ਕਹੀਏ ਤਾਂ ਸੱਤਵਾਂ ਚਿੱਟਾ ਬੋਲ ਦਿੰਦੇ ਆਪਾਂ ਇਹਨੂੰ, ਤੇ ਵੈਸਟਰਨ ਢੰਗ ਨਾਲ ਕਹੀਏ ਤਾਂ ਇਹ ਬੀ ਮਾਈਨਰ ਬਣ ਜਾਂਦਾ ਏ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਇਹ ਜਿਹੜਾ ਏ ਇਸ ਗਾਣੇ ਦਾ ਕੌਰਡ ਆ, ਤਿੰਨ ਸੁਰਾਂ ਨੂੰ ਆਪਾਂ ਦੱਬ ਕੇ ਕੌਰਡ ਬਣਾ ਲੈਂਦੇ ਹਾਂ। ਉਹਦੇ ਨਾਲ ਕੀ ਆ ਕਿ ਰਾਗ ਦਾ ਮਾਹੌਲ ਬਣ ਜਾਂਦਾ, ਗਾਣੇ ਦਾ ਮਾਹੌਲ ਬਣ ਜਾਂਦਾ ਏ। ਤੇ ਆਪਾਂ ਬਹੁਤ ਸਲੋ ਇਹਨੂੰ ਕਰਾਂਗੇ ਤਾਂ ਕਿ ਆਪਾਂ ਨੂੰ ਸਮਝ ਆ ਜਾਵੇ। ਇਹਦੇ ਵਿੱਚ ਕੀ ਆ ਕਿ ਆਪਾਂ ਜਦੋਂ ਆਪਾਂ ਸਿਖਾਉਂਦੇ ਆ ਜਾਂ ਆਪਾਂ ਕਿਸੇ ਨੂੰ ਸਮਝਾਉਣਾ ਹੋਵੇ ਤਾਂ ਆਪਾਂ ਉਸ ਸਮੇਂ ਫੀਲ ਜਾਂ ਹੋਰ ਮਤਲਬ ਜਿਹੜਾ ਆਪਾਂ ਪ੍ਰੋਫੈਸ਼ਨਲੀ ਤੌਰ 'ਤੇ ਗਾਉਂਦੇ ਹਾਂ ਉਸ ਚੀਜ਼ ਦਾ ਉਸ ਚੀਜ਼ ਨੂੰ ਇੱਕ ਸਾਈਡ 'ਤੇ ਰੱਖਿਆ ਜਾਂਦਾ ਹੈ ਅਤੇ ਬਹੁਤ ਸੌਖੇ ਢੰਗ ਨਾਲ ਜਿਹੜਾ ਪਹਿਲਾਂ ਸਿਖਾਇਆ ਜਾਂਦਾ, ਉਸ ਤੋਂ ਬਾਅਦ ਉਹਨੂੰ ਤਰਾਸ਼ਿਆ ਜਾਂਦਾ ਹੈ। ਅਤੇ ਇਸ ਕਰਕੇ ਆਪਾਂ ਇਹਨੂੰ ਸਿੰਪਲ ਵੇ ਨਾਲ ਬਹੁਤ ਹੀ ਸੌਖੇ ਢੰਗ ਨਾਲ ਕਰਾਂਗੇ। ਇਹਦੇ ਵਿੱਚ ਆਪਾਂ ਕੰਪੋਜ਼ ਨੂੰ ਇੱਕ ਜਿਹੜਾ ਬੇਸ ਆ ਉਹਦਾ ਆਪਾਂ ਉਹ ਲੈ ਕੇ ਚੱਲਾਂਗੇ। ਐਜ਼ it ਜਿੱਦਾਂ ਗਾਇਆ ਹੋਇਆ ਪ੍ਰੋਫੈਸ਼ਨਲੀ ਤੌਰ 'ਤੇ ਆਪਾਂ ਉੱਦਾਂ, ਉਸ ਤੋਂ ਬਾਅਦ ਜਦੋਂ ਆਪਣੀ ਇਹ ਤਿਆਰੀ ਹੋ ਜੂਗੀ ਉਸ ਤੋਂ ਬਾਅਦ ਉਹ ਆਪਣੇ ਆਪ ਆਪਣੇ ਅੰਦਰ ਉਸ ਕੰਪੋਜ਼ ਨੇ ਘਰ ਕਰ ਜਾਣਾ ਹੈ ਅਤੇ ਆਪਣੇ ਆਪ ਆਪਾਂ ਉਹਨੂੰ ਆਟੋਮੈਟਿਕਲੀ ਜਿਹੜਾ ਗਾ ਸਕਦੇ ਹਾਂ। ਪਹਿਲਾਂ ਆਪਾਂ ਇਹਨੂੰ ਬੇਸ ਤੋਂ ਸ਼ੁਰੂ ਕਰਾਂਗੇ, ਫਿਰ ਉਹਦੇ ਵਿੱਚ ਆਪਾਂ ਮੈਂ ਤੁਹਾਨੂੰ ਪ੍ਰੋਫੈਸ਼ਨਲੀ ਤੌਰ 'ਤੇ ਵੀ ਗਾ ਕੇ ਦਿਖਾਊਂਗਾ। ਅਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹਦਾ ਕੌਰਡ ਆ, ਓਰੀਜਨਲ ਸਕੇਲ 'ਤੇ ਆਪਾਂ ਗਾ ਰਹੇ ਹਾਂ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ। ਇਹ ਤੋਂ ਆਪਾਂ ਇੱਦਾਂ ਲਾਵਾਂਗੇ, ਇਹ ਤੋਂ ਆਪਾਂ ਅੰਗੂਠਾ ਵੀ ਇੱਧਰ ਲਿਆ ਸਕਦੇ ਹਾਂ। ਤੇ ਜੇ ਆਪਾਂ ਹੋਰ ਵੀ ਸਿੰਪਲ ਕਰਨਾ, ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ। ਠੀਕ ਹੈ ਜੀ। ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਚੰਗਾ ਭਲਾ ਚੰਗਾ ਭਲਾ ਚੰਗਾ, ਇਸ ਸੁਰ ਤੇ ਚੰਗਾ ਭਲਾ ਚੰਗਾ ਭਲਾ ਇਕੱਠਾ ਹੋਊਗਾ, ਚੰਗਾ ਭਲਾ ਹੱਸਦਾ ਸੀ, ਫਿਰ ਹੱਸਦਾ ਸੀ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਫਿਰ ਇੱਕ ਸੁਰ ਤੇ ਮੌਨ ਕਾਸ ਤੋਂ। ਆਪਾਂ ਰਿਪੀਟ ਕਰਦੇ ਹਾਂ। ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਉੱਤੇ, ਆ ਜਿਹੜੇ ਦਰ, ਆ ਜਿਹੜੇ ਦਰ, ਆ ਜਿਹੜੇ ਦਰਵਾਜ਼ੇ ਉੱਤੇ, ਆ ਜਿਹੜੇ ਦਰਵਾਜ਼ੇ ਉੱਤੇ ਬੋਹੜ ਚੱਕੀ ਖੜਿਆ ਮੈਂ, ਬੋਹੜ ਚੱਕੀ ਖੜਿਆ ਮੈਂ, ਬੋਹੜ ਚੱਕੀ ਖੜਿਆ ਮੈਂ, ਬੋਹੜ ਚੱਕੀ ਖੜਿਆ ਮੈਂ। ਆ ਜਿਹੜੇ ਦਰਵਾਜ਼ੇ ਉੱਤੇ ਬੋਹੜ ਚੱਕੀ ਖੜਿਆ ਮੈਂ, ਚੰਗੀ ਤਰ੍ਹਾਂ ਜਾਣਦਾ ਆਂ। ਇੱਥੇ ਚੰਗੀ ਤਰ੍ਹਾਂ ਜਾਣਦਾ ਆਂ, ਇੱਥੋਂ ਆਪਾਂ ਜਾਂ ਚੀਚੀ ਯੂਜ਼ ਕਰ ਸਕਦੇ ਹਾਂ ਜਾਂ ਆਪਾਂ ਇਹਨੂੰ ਹੱਥ ਨੂੰ ਚੱਕ ਕੇ ਵੀ ਯੂਜ਼ ਕਰ ਸਕਦੇ ਹਾਂ। ਜਿੱਦਾਂ ਤੁਹਾਨੂੰ ਸਹੀ ਲੱਗੇ, ਜਿੱਦਾਂ ਤੁਹਾਨੂੰ ਸੌਖਾ ਲੱਗੇ, ਉੱਦਾਂ ਤੁਸੀਂ ਕਰ ਸਕਦੇ ਹੋ। ਚੰਗੀ ਤਰ੍ਹਾਂ ਜਾਣਦਾ ਆਂ ਕੌਣ ਕਾਸ ਤੋਂ, ਚੰਗੀ ਤਰ੍ਹਾਂ ਜਾਣਦਾ ਆਂ ਕੌਣ ਕਾਸ ਤੋਂ। ਇੱਦਾਂ ਵੀ ਲਾ ਸਕਦੇ ਹੋ, ਇੱਦਾਂ ਵੀ ਲਾ ਸਕਦੇ ਹੋ, ਪਰ ਜਿਹੜਾ ਆਪਾਂ ਚੱਕ ਕੇ ਲਾਉਂਦੇ ਉਹ ਜ਼ਿਆਦਾ ਸੌਖਾ ਏ ਤੇ ਇਹ ਥੋੜ੍ਹਾ ਜਿਹਾ ਐਡਵਾਂਸ ਆ ਜਾਂਦਾ। ਚੰਗੀ ਤਰ੍ਹਾਂ ਜਾਣਦਾ ਆਂ ਕੌਣ ਕਾਸ ਤੋਂ। ਠੀਕ ਹੈ ਜੀ, ਰਿਪੀਟ ਕਰੂੰਗਾ ਮੈਂ। ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਉੱਤੇ ਬੋਰਡ ਚੱਕੀ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਇਸ ਤੋਂ ਅੱਗੇ ਆਪਾਂ ਜਿਹੜੀ ਅਗਲੀਆਂ ਲਾਈਨਾਂ ਨੇ, ਕੰਪੋਜ਼ ਚੇਂਜ ਹੋ ਜਾਂਦੀ ਆ, ਉਹ ਉੱਪਰ ਜਾਂਦੀਆਂ ਨੇ। ਅਗਲੀਆਂ ਲਾਈਨਾਂ ਹੈਗੀਆਂ, ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਇੱਥੇ, ਕੁਛ ਇੱਥੇ, ਕੁਛ ਇੱਥੇ, ਥੇ ਆ ਸੁਰ ਤੇ ਆਊਗਾ, ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ। ਸੇਮ ਹੀ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ। ਕੁਝ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ, ਕੁਛ ਕੁ ਨੇ, ਕੁਛ ਕੁ ਨੇ, ਆਹ ਉਂਗਲ ਯੂਜ਼ ਕਰਾਂਗੇ। ਕੁਛ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ, ਕੁਛ ਕੁ ਨੇ ਆਏ ਇੱਥੇ, ਕੁਛ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ, ਕੁਛ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ। ਇੱਥੇ ਤੁਸੀਂ ਆਹ ਕੱਲੀ ਉਂਗਲ ਵੀ ਯੂਜ਼ ਕਰ ਸਕਦੇ ਹੋ, ਆਹ ਵੀ ਉਂਗਲ ਲਾ ਸਕਦੇ ਹੋ। ਕੁਛ ਕੁ ਨੇ ਆਏ ਇੱਥੇ, ਕੁਛ ਕੁ ਨੇ ਆਏ ਇੱਥੇ, ਜਿਹੜੀ ਤੁਹਾਨੂੰ ਸਹੀ ਲੱਗੇ। ਕੁਛ ਕੁ ਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਨੇ, ਨਾਮ ਤੇਰਾ ਲੈ ਕੇ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਮੁਸੀਬਤ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ। ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ, ਦਬੀ ਨਾ ਤੂੰ। ਇੱਥੋਂ ਆਪਾਂ ਅੰਗੂਠਾ ਯੂਜ਼ ਕਰਾਂਗੇ ਨੀਚੇ। ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ, ਨਾਲੇ ਜਿਹੜੇ ਰਸਤੇ ਤੇ, ਨਾਲੇ ਜਿਹੜੇ ਰਸਤੇ ਤੇ, ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਤੂੰ ਤੁਰਿਆ, ਤੂੰ ਤੁਰਿਆ।
ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ। ਇੱਦਾਂ ਵੀ ਲਾ ਸਕਦੇ ਹੋ। ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਰੇਟ ਮਿਲੂਗੀ, ਗੀ ਗੀ। ਇੱਥੇ ਬਦਨਾਮੀ ਹਾਈ ਰੇਟ ਮਿਲੂਗੀ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਵੀਡੀਓ ਕਮੈਂਟ ਵਿੱਚ ਜ਼ਰੂਰ ਦੱਸਿਓ, ਤੇ ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਤੁਹਾਨੂੰ ਅਗਲੇ ਵੀ ਜਿਹੜੇ ਟੱਪੇ ਆ ਗਾਣੇ ਦੇ, ਅਗਲੇ ਵੀ ਅੰਤਰੇ ਚਾਹੀਦੇ ਨੇ ਤਾਂ ਕਮੈਂਟ ਸੈਕਸ਼ਨ ਵਿੱਚ ਦੱਸਿਓ, ਤਾਂ ਫਿਰ ਆਪਾਂ ਅਗਲੇ ਟੱਪਿਆਂ ਦੀ ਵੀ ਜਿਹੜੀ ਆ ਵੀਡੀਓ ਟਿਊਟੋਰੀਅਲ ਹਾਰਮੋਨੀਅਮ ਦਾ ਉਹ ਬਣਾ ਕੇ ਪਾਵਾਂਗੇ। ਤੇ ਦੱਸਿਓ ਫਿਰ ਤੁਹਾਨੂੰ ਕਿਵੇਂ ਲੱਗਾ ਇਹ ਹਾਰਮੋਨੀਅਮ ਟਿਊਟੋਰੀਅਲ। ਜੇ ਚੰਗਾ ਲੱਗਾ ਲਾਈਕ ਕਮੈਂਟ ਸ਼ੇਅਰ ਕਰਕੇ ਇਹਨੂੰ ਹੋਰ ਵੀ ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾਇਓ, ਜਿਨ੍ਹਾਂ ਨੂੰ ਜਿਹੜੇ ਪਸੰਦ ਕਰਦੇ ਨੇ ਹਾਰਮੋਨੀਅਮ ਵਜਾਉਣਾ ਤੇ ਗਾਉਣਾ। ਓਕੇ ਜੀ, ਧੰਨਵਾਦ। ਤੇ ਹੋਰ ਵੀ ਕੋਈ ਗਾਣਾ, ਜਿੱਦਾਂ ਦਾ ਵੀ ਕੋਈ ਗਾਣਾ, ਕੋਈ ਗਜ਼ਲ, ਕੋਈ ਭਜਨ ਜਾਂ ਸ਼ਬਦ ਤੁਹਾਨੂੰ ਚੰਗਾ ਲੱਗਦਾ, ਤੁਸੀਂ ਚਾਹੁੰਦੇ ਹੋ ਕਿ ਉਹਦਾ ਮੈਂ ਟਿਊਟੋਰੀਅਲ ਪਾਵਾਂ, ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜਿਹੜੇ ਸ਼ਬਦ ਜਾਂ ਕਿਸੇ ਵੀ ਕਿਸੇ ਵੀ ਚੀਜ਼ ਦੇ ਜਿਹਦੇ ਕਮੈਂਟ ਜ਼ਿਆਦਾ ਹੋਣਗੇ ਜਾਂ ਲਾਈਕ ਹੋਣਗੇ, ਤਾਂ ਆਪਾਂ ਉਸ ਮਤਲਬ ਤੁਸੀਂ ਇਹ ਕਰ ਸਕਦੇ ਹੋ ਕਿ ਜਿਹੜਾ ਕਮੈਂਟ ਕਿਸੇ ਨੇ ਕਰਤਾ ਕਿ ਸਾਨੂੰ ਇਸ ਗਾਣੇ ਦਾ ਜਾਂ ਕਿਸੇ ਵੀ ਚੀਜ਼ ਦਾ ਆਪਾਂ ਨੂੰ ਟਿਊਟੋਰੀਅਲ ਚਾਹੀਦਾ ਹਾਰਮੋਨੀਅਮ ਦਾ, ਤਾਂ ਉਹਦੇ ਤੇ ਤੁਸੀਂ ਰਿਪਲਾਈ ਦੇ ਸਕਦੇ ਹੋ ਵੱਧ ਵੀ ਹਾਂਜੀ ਆਪਾਂ ਨੂੰ ਇਹ ਚਾਹੀਦਾ ਹੈ, ਆਪਾਂ ਉਹ ਫਿਰ ਪਾ ਦਿਆ ਕਰਾਂਗੇ। ਠੀਕ ਹੈ ਜੀ, ਧੰਨਵਾਦ, ਖੁਸ਼ ਰਹੋ, ਲਵ you all.